ਦੋ ਆ ਫਿਰ ਕੀਤੀਆਂ, ਇੱਕ ਤਾਂ ਆਹ ਚੀਰੀ ਖੜੀ, ਇੱਕ ਆਹ ਖੜੀ, ਤੇ ਕੋਈ ਹੋਰ ਵੇਖ ਲੈਨੇ ਜੇ ਹੋਈ ਤਾਂ।
ਕਿਹੜੀਆਂ ਕਿਹੜੀਆਂ?
ਕਰ ਲਓ ਕਰ ਲਓ, ਬੱਕਰੀਆਂ ਪਸੰਦ ਕਰੋ ਪਹਿਲਾਂ।
ਆ ਬੱਕਰੀ ਕਰ ਕਾਲੀ ਯਾਰ, ਥੱਲੇ ਸਿੰਘ ਮਾਲੇ ਬਣਾਉਣ ਵਾਲੇ ਨੇ।
ਕਾਲੀਆਂ ਤਾਂ ਬਥੇਰੀਆਂ ਆਪਣੇ ਕੋਲੇ।
ਹੈਂ, ਹੋਰ ਰੱਖ
ਲਾ ਬਈ ਬਾਈ ਲੱਖੇ ਦੇ ਤੰਬੂ ਚ ਆ ਗਏ ਆਪਾਂ, surewala bakramandi ਤੇ ਬਾਈ ਲਿਆਇਆ ਬੱਕਰੀਆਂ।
ਕੋਈ ਤੈਨੂੰ ਵੇਖ ਲੈ ਜੇ ਤੈਨੂੰ ਚਾਹੀਦੀ ਹੈ
ਜਗੀ ਗ੍ਰਾਹਕ ਆ ਯਾਰ, ਗਾਈਆਂ
ਬਾਈ ਕਿੰਨੀਆਂ ਬੱਕਰੀਆਂ ਲਿਆਂਦੀਆਂ ਲੱਖੇ?
ਤਾਂ ਲੈ ਲੈ।
ਕਰ ਲੈ ਤੀਹ ਕਰਾ ਦੂੰ ਜੀ।
ਹੈ ਲੱਗੀ ਪਾਰੇ ਪਰ ਬੱਚਾ ਇਹ
ਪੁੱਛੇ ਜਾਓ ਗੱਬਣ ਕਿਹੜੀ ਹੈ?
ਹਾਂ,
ਚੰਗਾਉਂਦੀ ਹੈਗੀ ਜਿਹੜੀ।
ਓਏ ਗੱਬਣਾ
ਓਏ
ਕਿਉਂ ਬਾਈ ਲੱਖਾ, ਕਿੰਨੀਆਂ ਬੱਕਰੀਆਂ ਲਿਆਂਦੀਆਂ?
ਆ ਬਾਈ ਇੱਧਰ ਨਿਗਾਹ ਮਾਰਾ।
ਗਾਬਾ
ਪੰਦਰਾਂ।
ਪੰਦਰਾਂ। ਲਓ ਬਈ ਪੰਦਰਾਂ ਬੱਕਰੀਆਂ ਲਿਆਂਦੀਆਂ।
ਆ ਪਾਲਾ ਬਰੇ ਬੱਚਾ ਚੰਗਾਉਂਦੀ ਤੇ ਹੈਗੀ ਇਹਨੂੰ ਪਰੇ ਕਰ।
ਦੰਦ ਵੇਖ ਯਾਰ ਪਹਿਲਾਂ।
ਲੱਕੇ ਉਹ ਲੱਕੇ ਗੱਬਣਾ ਪਾਠੇ।
ਓਏ ਯਾਰ ਸੌਲੀਆਂ ਜੀ ਆ ਯਾਰ, ਉਹ ਭਾ ਲੈਣੀਆਂ
ਕਾਸਮ ਭੱਟੀ ਵਾਲਾ ਬਾਈ ਹੈ ਫੌਜੀ।
ਆ ਯਾਰ, ਸੌਲੀਆਂ ਹੀ ਇਹਦੇ ਬਲਾਮਾ ਦੇਣਗੇ ਬਾਅਦ ਚ।
ਤੇਰੀਆਂ ਇਹ ਤਾਂ ਚੱਲ ਜੂਗੀ ਕੋਈ ਨਹੀਂ,
ਹਾਂ, ਰਹਿਣ ਦੇ।
ਹੈਂ,
ਚੱਲ ਜੂਗੀ।
ਚੱਲ ਜੂ ਜੀ।
ਹੂੰ
ਆਹ ਪੱਗ ਬੱਚੇ ਵਾਲੀ ਆ, ਇਹ ਚੰਗਾਉਂਦੀ ਹੈਗੀ। ਆਹ ਬੱਕਰੀ ਕੱਢੀ ਬਈ।
ਹਾਂ, ਪੱਟ ਚੰਗੀ ਆ।
ਇਹਦੇ ਮਗਰ ਦੋ ਬੱਚੇ ਆ, ਦੋ ਬੱਚੇ ਆ।
ਇਧਰਲੇ ਪੈ ਕਰ ਲਾ, ਛਾਂਟ ਲਾ ਬਾਈ।
ਇਹਨੂੰ ਇੱਕ ਪਾਸੇ ਹੀ ਲਾ।
ਦੇ ਵਾ ਵੇਖ ਬੱਕਰੀ ਇਹਦੀ ਹੁਣ ਪੜ ਜਾ ਕਰੋ।
ਅੰਕਲ ਆਈ ਉਰੇ ਮੜਾ
ਕਰੋ ਰਹਿ ਕਰ
ਬੱਕਰੀਆਂ ਵੇਖ ਲਈ ਮਾੜਾ ਜਿਹਾ ਹੁਣ ਤੂੰ
ਮਗਰ ਇਹਨਾਂ ਦੇ ਮੇਮਣੇ ਕਿਹੜੇ ਕਿਹੜੇ ਆ?
ਲਓ ਵੀ ਆ ਚਾਰ ਬੱਕਰੀਆਂ ਛਾਂਟੀਆਂ,
ਬੱਕਰੀਆਂ ਵੇਖ ਲਈ ਮਾੜਾ ਜਿਹਾ।
ਹੋਏ ਉਹ ਵੀ ਜਾਊਗਾ, ਇਹਨੇ ਕੀ ਕਰ।
ਦੋ ਸੂਈਆਂ ਤੇ ਦੋ ਸੂਈਆਂ ਸੂਣ ਵਾਲੀਆਂ, ਚਾਰੇ ਬੱਕਰੀਆਂ ਚੋਟੀ ਦੀਆਂ ਛਾਂਟੀਆਂ ਉਹਨਾਂ ਨੇ। ਚੱਲ ਮਾਰੀ ਤੇ ਕੀ ਆਖਣਾ ਸੌਦਾ।
ਤੇ ਪੱਠਾ ਕਿੰਨੇ, ਬੱਚੇ ਕਿੰਨੇ ਦੇਗਾ?
ਇਹ ਦੋਵਾਂ ਦੋਵਾਂ ਦਾ ਸੌਦਾ ਹੋਊਗਾ ਬਾਈ, ਦੋਵਾਂ ਦੋਵਾਂ ਦਾ।
ਹੈ
ਦੋ ਬੱਕਰੀਆਂ ਪੂਰੀਆਂ ਕੰਮ ਦੀਆਂ ਫੜੀਆਂ ਨੇ ਵੱਡੀਆਂ।
ਨਹੀਂ ਤੂੰ ਚਾਰਾਂ ਦਾ ਕਰ, ਚਾਰਾਂ ਦਾ ਚਕੋਤਾ ਕਰ, ਤੂੰ ਆਪਦੇ ਹਿਸਾਬ ਨਾਲ ਕਰ।
ਓ ਯਾਰ ਮੇਰੀ ਸੁਣ, ਚਾਰਾਂ ਦਾ ਸੌਦਾ ਕਰਨਾ ਅਸੀਂ ਤੇ ਬੱਚੇ ਕਿੰਨੇ ਦੇਗਾ ਨਾਲ ਇਹਨਾਂ ਦੇ?
ਬੱਚੇ ਬਾਈ ਆਜੋ ਖਾਣੇ ਪਹਿਲਾਂ, ਬਾਅਦ 'ਚ ਰੌਲਾ ਪੈਂਦਾ ਫਿਰ।
ਪਹਿਲਾਂ ਬੱਚਿਆਂ ਦਾ
ਹਾਂ ਉਹ ਭਰਾਵਾ, ਰੇਟ ਵੀ ਫੇਰ ਹੀ ਵੇਖਾਂਗੇ ਆਪਾਂ।
ਸਹੀ ਗੱਲ ਆ, ਉਹ ਪਤਾ ਬਾਜਵਾ ਸਾਹਿਬ ਨੂੰ
ਭੱਜਣਗੇ ਹੁਣ ਤੂੰ ਬੱਕਰੀਆਂ ਵੇਖ ਲੈ ਕਿੰਨੇ ਕਿੰਨੇ ਵਾਲੀਆਂ। ਹਾਂ ਭੱਜਣਗੇ,
ਥੱਲੇ ਕੱਢ ਬੱਚੇ ਕੱਢ ਯਾਰ ਥੱਲੇ ਤੂੰ।
ਤੂੰ ਬੱਚੇ ਕੱਢ।
ਬੇ ਕੀ ਮੰਗਿਆ
ਕਿਸੇ ਮਗਰ ਨਾ ਲੱਗ ਬਾਈ ਯਾਰ।
ਆ ਸਰੋਪਾ ਦੇਣਾ।
ਮੈਂ ਆਪਾਂ ਮੇਰੀ ਵੀ ਗੱਲ ਸੁਣ ਵੀ ਹੁਣ ਤੂੰ ਬੱਕਰੀਆਂ ਵੇਖ ਲੈ ਕੱਲੇ, ਕਿਸੇ ਮਗਰ ਨਾ ਲੱਗ ਤੂੰ, ਨਾ ਮੇਰੇ ਮਗਰ ਲੱਗ, ਨਾ ਇਹਦੇ ਮਗਰ ਲੱਗ, ਨਾ ਇਹਦੇ ਮਗਰ ਲੱਗ।
ਮੈਂ ਦੱਸਿਆ ਸੀਗਾ ਵੀ
ਬਸ
ਤੈਨੂੰ ਆਇਆ ਸੀ ਵੀ ਖੜੀ
ਤੂੰ
ਆ ਗਿਆ
ਮੇਰਾ
ਆਪਦੀ ਅੱਖਾਂ ਨਾਲ ਸੌਦਾ ਕਰਕੇ ਨਹੀਂ ਬਾਈ
ਆਪਦੇ ਆਪ ਆਪਦੇ ਆਪਦੇ ਮਗਰ ਲੱਗ।
ਨਹੀਂ, ਰਹਿ ਰਹਿ ਤਾਂ ਕਰਨੀ ਪੈਂਦੀ ਹੈ ਨਾ।
ਤਾਂ ਹੁਣ ਤੂੰ ਦੇਖ ਲੈ। ਮੈਂ ਨਹੀਂ ਇਹਦਾ ਉਹ ਆਂਹਦਾ
ਵਾਹ ਜੀ, ਕੱਢ ਦੇ ਹੋਰ ਪਾਲਾ।
ਲੈ
ਤੇਰਾ ਕੋਈ ਨੀ ਪਾਲਾਂਗੇ।
ਉਹ ਨਹੀਂ ਯਾਰ, ਕੇਰਾ ਅਗਲਾ ਮੁੜ
ਇਹ
ਤੂੰ ਟਾਈਮ
ਕੇ ਸੌਦਾ ਫੇਰ ਨਹੀਂ ਪੈਣੀ ਕਿ ਜਦੋਂ ਸੌਦਾ ਹੋਵੇ।
ਓਏ ਆ ਚੰਗੀਆਂ ਦੋ ਬੱਕਰੀਆਂ ਭਾਰੀਆਂ।
ਨਹੀਂ ਯਾਰ, ਆ ਆ ਨਾ ਲਿੱਸੀ ਵਾਲੀ ਆ, ਫੇਰ ਨਹੀਂ
ਜਦੋਂ ਸੌਦਾ ਹੋ ਗਿਆ ਫੇਰ ਸੌਦਾ ਹੋ ਗਿਆ ਫੇਰ।
ਓਏ ਬੱਚੇ
ਪੈਣੀ।
ਹਾਂ ਮੁੜ ਕੇ ਨਹੀਂ ਬਾਤ ਬਦਲੀ ਜਾਣੀ ਬਈ, ਹੁਣ ਇਹ ਵੇਖ ਲਓ
ਦੋ ਆਉ ਲਿੱਸੀ ਆ
ਯਾਰ ਕੁਛ ਨਹੀਂ ਹੁੰਦਾ, ਫੇਰ ਨਹੀਂ ਬਦਲੀ ਜਾਣੀ ਆ।
ਆਪਦਾ।
ਤੂੰ ਉਹ ਕਾਹਤੋਂ ਰੌਲਾ
ਆ ਕਾਲੀ ਪਾਲਾ।
ਖੜ ਜਾ, ਕਾਲੀ ਪਾ ਬੱਕਰੀ ਯਾਰ ਭੈਣ ਚੋ, ਖੜ ਦੇ। ਉਹ ਰੇਟ ਹੋਊ ਦੇ ਬੱਕਰੀਆਂ ਵੇਖਣ ਵਾਲੇ ਇੱਕੇ ਮੇਲ ਦੀਆਂ ਹੋ ਜਾਣਗੀਆਂ।
ਆ ਪਲਾਏ
ਆਓ ਕਿਵੇਂ ਆ ਚਿੱਟ ਡੱਬੀ ਆ ਡੱਬੀ
ਕਿਹੜੀ ਉਹ ਖਾਲੀ ਕਰਕੇ ਦੇਊਂਗਾ, ਦੋ ਮਹੀਨੇ ਦੀ ਗੱਭਣ ਹੈਗੀ
ਉਹ ਆ ਲਿਆ ਮੱਝ ਵਰਗੀ ਬੱਕਰੀ ਆ ਲਿਆ ਮੋਟੀ।
ਤੇ ਬੱਚੇ ਹੈ ਨਹੀਂਗੇ?
ਆ। ਆ ਵੀ ਇਤਨਾ ਸੁਣਦੀ ਉਹ ਤਾਂ ਤੂੰ ਲੈਂਦਾ ਨਹੀਂ ਯਾਰ, ਕੀ ਹੋਇਆ ਤੈਨੂੰ?
ਆ ਵੀ ਚੱਲਦੀ।
ਤੂੰ ਆ ਹੀ ਪਾ ਕੇ ਵਿਖਾ।
ਉਹ ਦੰਦ ਤਾਂ ਵੇਖ ਲਾ।
ਜਾਲੀ ਲੱਗੀ ਆ, ਸਿੰਘ ਪਟਾ ਲੈਂਦੀ
ਓਏ ਆ ਪਾ ਲਓ ਫਿਰ।
ਸਿੰਘ ਬਾਈ ਛੋੜੇ ਕਰਾ ਦੂੰ ਮੈਂ ਜਮਾ।
ਕਿਉਂ ਟਾਈਮ ਖਰਾਬ ਕਰੀਏ ਨਾ, ਰੇਟ ਦਸ ਦਵਾ ਦਵ ਤੇ ਕੰਮ ਨਵੇੜੀਏ।
ਆ ਲੈ ਲੈ ਫਿਰ ਪਾਠਾ ਵੀ ਜਿਹਦੀ ਪਾਠਾ ਜਿਹਦੇ ਮਗਰ
ਆ ਕਿਉਂ ਪਾ ਦੀ ਵਿੱਚ?
ਜਿਹੜੀ ਮੈਂ ਗੱਲ ਆ ਨਾ ਉਹ ਨਹੀਂ ਕਰਦਾਗਾ।
ਆ ਚੰਗਾਉਂਦੀ ਐ ਇਹਨੂੰ ਲੈ।
ਉੱਥੇ ਆਉਂਦਾ ਹੀ ਨਹੀਂ।
ਓ ਯਾਰ ਐਵੇਂ ਦੇ ਦੂੰਗਾ, ਹੈ ਹੀ ਨਹੀਂ ਬੱਚਾ ਇਹਦੇ ਮਾਰ।
ਬੱਚਾ ਨਹੀਂ
ਆ ਲੈ ਖਾਲੀ ਆ,
ਚੱਲ ਖਾਲੀ ਆ।
ਹੈਗਾ ਲੈ, ਇੱਕ ਪੈਂਤੀ ਵਾਲੀ ਆ।
ਹਾਂ
ਇਹ ਤਾਂ ਖਾਲੀ ਆ।
ਆਲੀ ਯਾਰ
ਓਏ ਉਹ ਘਾੜ ਲੂ
ਲਿਆ ਫਿਰ ਚੰਗੀ ਆ ਬੱਕਰੀ ਖਾਲੀ।
ਹੈ
ਓਏ ਹਾਂ ਹੀ ਫੜ ਲਾ, ਕੋਈ ਨਹੀਂ,
ਲਾ
ਸਹੀ ਪਾਈਆਂ ਸੀ ਬੱਕਰੀਆਂ ਜਮਾਂ।
ਫੜ ਲਾ ਫੜ ਲਾ, ਕੋਈ ਨੀ। ਚੱਲ ਕੋਈ ਨਹੀਂ, ਹੁਣ ਤੂੰ ਦੱਸ ਦਵਾ ਦਵਾ, ਮੈਂ ਉਹ ਸੌਦਾ ਸਿਰੇ ਚੜਾਵਾਂ।
ਇਹ ਦੁੱਧ ਤਾਂ ਦਿੰਦੀ ਆ।
ਚੱਲ
ਗੱਡੀ 'ਚ ਬਾਰੀ ਖੋਲ ਖੋਲ ਝੋਲੇ 'ਚ ਕੱਢ ਲਾ।
ਪੱਗ ਤਾਂ ਮੇਰੇ ਕੋਲੇ ਸਾਫ ਹੀ ਦੇ ਰੋਪਾ ਦੇਣਾ ਆਪਾਂ ਨੂੰ।
ਮੈਂ ਲਾ ਭਈਆ
ਦੱਸ ਓਏ ਰੋਪਾ ਹੀ ਦੇਣਾ ਹੈ।
ਉਹ ਗੱਲ ਹੀ ਕਰ, ਇੱਧਰ ਗੱਲ ਸੁਣ ਓਏ, ਬੱਚੇ ਵਾਲੀ ਲੈ ਲੈ ਫਿਰ, ਹੋਰ ਕੀ ਇਹਦੇ ਨਾਲ ਖਾਲੀ
ਕਿਵੇਂ ਸਿਰੇ ਚੜਾਉਣੇ ਕੰਮ?
ਸਰੋਪਾ ਦੇਣਾ ਤੇਰੀ ਅੱਜ ਜੱਗੀ ਨੂੰ।
ਨਾ ਹੋਵੇ।
ਐ ਲੈ ਕਾਲੀ ਫੜ ਲਾ ਬਾਈ, ਇੱਕ ਗੱਲ ਕਰਨ ਲੱਗੇ ਆ, ਫੌਜੀ ਲੈਂਦਾ ਬੱਕਰੀਆਂ,
ਉਹ ਬੱਚੇ ਵਾਲੀ ਇਹਦੀ ਗਰੀਸ ਕਰੂਗਾ ਬਾਈ, ਇੱਕ ਗੱਲ ਸੁਣ ਲਾ, ਬੱਚੇ ਵਾਲੀ ਇਹਦੀ ਰੀਸ ਨਹੀਂ
ਹਾਂਜੀ
ਫੌਜੀ ਸਾਹਿਬ ਬੱਕਰੀਆਂ ਲੈਂਦੇ ਆ।
ਕਰਦੀ।
ਹਾਂ
ਇਹ ਬਾਈ ਜੀ ਮੇਰੇ ਕੋਲ ਬਹੁਤ ਮਸ਼ਹੂਰ ਆ, ਅੱਗੇ ਮੈਂ ਵੀ ਇਹਨੂੰ ਮਸ਼ਹੂਰ ਆ।
ਹਾਂ
ਜੇ ਨੇ ਅੱਜ ਬੱਕਰੀਆਂ ਦਵਾਤੀਆਂ, ਇਹਨੂੰ ਮੈਂ ਸਰੋਪੇ ਨਾਲ ਸਨਮਾਨਿਤ ਕਰ,
ਹਾਂ, ਸਨਮਾਨਿਤ ਕਰੂੰਗਾ ਮੈਂ ਤਾਂ ਆਪ ਆਖੀ ਜਾਂਦਾ
ਤੇ ਜੇ ਨਾ ਦੇਵੇਗਾ ਫਿਰ ਇਹਨੂੰ ਮੈਨੂੰ ਸਨਮਾਨਿਤ ਕਰ।
ਫੇਰ। ਹਾਂ ਸਹੀ ਆ।
ਚੱਲ ਯਾਰ ਉਹ ਜੱਚੇ ਨਾਲ
ਹਾਂ ਬੋਲ ਵੀ।
ਬੋਲ ਹੁਣ ਕਿਹੜੀ। ਉਹ ਦੋ ਬੱਚਿਆਂ ਵਾਲੀ ਫੜ
ਖੜ ਜਾ।
ਉਹ ਲੇਵਾ ਫੇਰ ਦੂਜਾ ਟੇਢਾ ਹੋ ਗਿਆ
ਲਿਆ ਭਰਾਵਾ, ਕਿਉਂ ਚੱਕਣਾ ਪਾਸ ਛੱਡਾ ਵੇ।
ਓਏ ਇੱਕ ਪੰਪ ਵੀ ਲੈ ਕੇ ਦੇਣਾ ਪਊਗਾ।
ਉਹ ਲਿੱਸੀ ਵਾਲੀ ਆ
ਹੈ
ਇਹ ਆਉਣ ਦੇ ਓਏ, ਇੱਕ ਧੱਕੇ ਨਾਲ ਵੜਦੀ ਆਹ ਵੀ ਆਉਣ ਦੇ,
ਜਾਣ ਦੇ, ਵੜ ਜਾਣ
ਪੰਜ
ਆਉਣ ਦੇ ਵੀ,
ਦੇ, ਵੜ ਜਾਣ ਦੇ,
ਆ ਵੀ ਹੁਣ
ਜੇ ਪੈਨਸ਼ਨ ਤੋਂ ਪੈਸੇ
ਵੜ ਜਾਣ ਦੇ ਵੀ।
ਵੜ ਜਾਣ ਦੇ ਨਾਲ ਬੱਚੇ ਦੀ।
ਮੇਰੀ ਸੁਣ ਲੈ ਗੱਲ, ਇਹਦੇ ਮਰ ਤੈਨੂੰ ਬੱਚਾ ਦੇ ਦੂੰਗਾ ਲਾਲ ਛੋਟਾ ਚੁੰਗਦਾ।
ਬੱਚਾ
ਅੱਛਾ,
ਸੁਣ ਲੈ ਗੱਲ, ਠੀਕ ਆ? ਇਹਦੇ ਮਾਰੀ ਬੱਚਾ ਦੇਊਂਗਾ ਤੁਹਾਨੂੰ। ਪੱਠ ਵਿਖਾਈ ਕਿੱਧਰ ਗਿਆ ਉਹਨੂੰ, ਉਹਨੂੰ ਵਿਖਾ ਦੇ।
ਚੱਲ ਬਾ ਠੀਕ ਹੈ, ਤੂੰ ਪਕਾ ਦੇ।
ਠੀਕ ਆ, ਇਹਦੇ ਮਾਰ ਬੱਕਰਾ ਦੇ ਦੂੰਗਾ। ਆਹ ਤਿੰਨੇ ਸੂਣ ਵਾਲੀਆਂ, ਇੱਕ ਦੋ ਤਿੰਨ।
ਆਹ ਤਿੰਨੇ ਸੂਣ ਵਾਲੀਆਂ, ਠੀਕ ਹੈ, ਤੇ ਇਹਨਾਂ ਮਗਰ ਬੱਚੇ ਹੈਗੇ ਆ।
ਹਾਂ ਪਹਿਲੀ ਸੂਣ ਵਾਲੀ ਗਰੰਟੀ ਕੋਈ ਪਹਿਲੀ ਦੀ ਕਿਹੜੀ ਪਰਲੀ?
ਆ ਖਾਲੀ, ਆ ਖਾਲੀ ਕਹਿੰਦਾ ਭਾਈ ਆ ਆ ਇੱਕ ਦੋ ਤਿੰਨ।
ਉਹ ਬਾਈ ਯਾਰ ਮੈਂ ਤਾਂ ਲਈਆਂ, ਗਰੰਟੀ ਹੈਗੀ।
ਸੂਣ ਵਾਲੀ ਤੇ ਇਹ ਸੂਣ ਵਾਲੀ ਨਹੀਂ ਬਈ, ਖਾਲੀ ਆ ਇਹ।
ਆਹ ਕੀ ਖਾਲੀ ਕਰਕੇ ਲਓ ਯਾਰ ਤੁਸੀਂ।
ਚੱਲ ਇੱਕ ਖਾਲੀ ਕਰ।
ਤੇ ਤੂੰ ਹੋਰ ਪਾ ਲਾ ਬੱਚੇ ਵਾਲੀ ਕੋਈ।
ਕੋਈ ਨਾ ਫਿਰ ਸਾਈਡ ਤੇ ਕਰ ਲਓ ਉਹਨੂੰ।
ਇਹ ਬਦਲੀ ਜਾਊਗਾ ਆਥਣ ਦਾ,
ਇਹ ਨਹੀਂ ਹੋਣਾ
ਖਾਰਾ ਸਾਹਿਬ ਪਹਿਲਾਂ
ਆਥਣ ਇੱਥੇ ਹੀ ਚੜਾ ਦੂੰ।
ਬਾ, ਹਾਂ ਹੀ ਕਰੀ ਚੱਲੋ ਜੇ, ਸਾਨੂੰ ਨਾ ਹੋਰ ਕੋਈ ਕੰਮ ਕਰਨ ਦਿਓ ਜੇ।
ਤਿੰਨ ਮਹੀਨੇ ਹੋ ਗਏ ਬੱਕਰੀਆਂ
ਮੁੜ ਕੇ ਫੇਰ ਬੋਲ ਸੁੱਖ
ਬੱਚੇ ਵਾਲੀ ਫਿਰ ਉਹ ਪਾ ਲਾ।
ਦੱਸ ਉਹ ਹੋਇਆ ਮੁੱਲ ਯਾਰ, ਮੁੱਲ
ਉਹ ਲੱਖਿਆ ਬਾਈ ਮੂਹਰੇ ਹੋ ਗਏ, ਉਧਰਲੇ ਪਾਸੇ ਆਇਆ ਕੰਮ ਨਵੇੜ,
ਲਾ ਆਥਣ ਕਰ
ਆ ਯਾਰ ਮੈਂ ਭੱਜਣ ਨਹੀਂ ਦੇਣਾ ਹੁਣ।
ਆਪਾਂ ਬਾਹ ਫੜ ਛੱਡਣਾ
ਦੂਗਾ।
ਸ਼ਰਤ ਲਾ ਲਾ।
ਬੋਲ, ਤੂੰ ਦੱਸ ਮੁੱਲ
ਤੂੰ ਪੁੱਛ ਉਹਨਾਂ ਨੂੰ।
ਅੱਛਾ ਤੂੰ ਦੱਸ
ਕਰ।
ਉਹ ਬੋਲਗਾ ਦੱਸੇਗਾ
ਬੋਲਾ।
ਮੈਂ ਤਾਂ ਮੁੱਲ ਬਾਈ ਤੀਹ ਤੀਹ ਹਜ਼ਾਰ ਰੁਪਏ ਕਰਦਾ
ਆਇਆ।
ਜਾਇਜ਼ ਕਰ ਯਾਰ।
ਸਾਰੀਆਂ ਦਾ। ਹਾਂ ਹੁਣ ਤੁਸੀਂ ਦੱਸੋ ਭਲਾ ਪੰਜ ਰੁਪਏ ਲਾ ਦਿਓ, ਆਪਾਂ ਨੂੰ ਕੋਈ ਗੁੱਸਾ ਨਹੀਂ।
ਸਾਰੀਆਂ ਤੀਹ ਹਜ਼ਾਰ
ਤੀਹ ਹਜ਼ਾਰ
ਸੱਠ ਇੱਕ ਸੌ ਇੱਕ ਵੀਹ
ਹਾਂ
ਇੱਕ ਦਾ।
ਡੇਢ।
ਉਹ ਖੜ ਜਾ ਯਾਰ ਗੱਲਾਂ ਕਿਉਂ।
ਨਹੀਂ, ਸਾਰੀਆਂ ਦਾ ਹੀ,
ਓਏ ਭਾਵੇਂ ਵਾਲਾ ਇੱਕ ਦਾ ਨਾਲ ਗੱਡੀ ਵੀ ਦਾ ਵੀ ਨਾਲ ਉੱਚੇ ਗੱਡੀ ਦਊ ਤੀਹ ਹਜ਼ਾਰ ਦੀ
ਨਹੀਂ ਸਾਰੀਆਂ ਦਾ
ਸਾਰੀਆਂ ਦਾ, ਸਾਰੀਆਂ ਦਾ।
ਚੜਾ ਕੇ ਸੌਖਾ ਲੈ ਲੇਗਾ। ਜਾਇਜ਼ ਕਰ ਮੁੱਲ, ਮੁੱਲ ਜ਼ਿਆਦੇ ਆ, ਜਾਇਜ਼
ਜਾਇਜ਼ ਕਰ ਬਾਲੇ ਯਾਰ, ਜ਼ਿਆਦੇ ਆ ਮੁੱਲ।
ਓ ਯਾਰ ਸੱਤਰ ਹਜ਼ਾਰ ਦੀ ਜੋੜੀ ਆ, ਮਾਰੀ ਜਾਣਾ ਇਹ ਆਈ ਕਰ, ਕੀ ਕਰੀਏ ਜੇ। ਆ ਵੇਖ ਆ ਸੱਤਰ ਹਜ਼ਾਰ ਦੀ ਜੋੜੀ ਜਿਹਨੂੰ ਮਰਜ਼ੀ ਫੜ ਲਈ।
ਤੇ ਤੂੰ ਹੀ ਰੱਖ ਲੈ ਸੱਤਰ ਹਜ਼ਾਰ ਚ।
ਦੂਰ ਤਾਂ ਤੂੰ ਹੀ ਰੱਖ ਇਹ ਜਨਾਬ ਲਾਉਂਦੇ ਨੂੰ ਕੋਈ ਰੱਖ ਲਾ ਮੁੱਲ ਮਕਾ।
ਬੱਕਰੀਆਂ ਬਹੁਤ ਚੰਗੀਆਂ ਵੀਰੇ, ਮਾਰੀ ਜਾਣਾ।
ਮੈਨੂੰ ਪਤਾ ਜਦੋਂ ਉਹਨੇ ਮੁੱਲ ਦਾ ਤਾਂ ਮੈਂ ਤਾਂ ਕਿਹਾ ਭੱਜਣਗੇ ਯਾਰ, ਮੈਂ ਖੜ ਗਈ।
ਫੜ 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 ਫੜ
ਤੂੰ ਇਹਨੂੰ ਧੱਕਾ ਮਾਰੀ ਜਾਂਦਾ ਇਹਨੂੰ,
ਇਹ ਤਾਂ ਮੇਰੇ ਕੋਲ ਲੱਤ ਸਵਾ ਇੱਕ ਦਾ ਖੜਦਾ ਹੋਵੇ ਲੱਭਦਾ ਦਾ ਆ ਜਾ ਇੱਥੇ ਹੋਣਗੀਆਂ ਕੱਟ ਗਏ ਕਿੱਥੇ
ਉਹ ਵੀ ਦਿਲ ਧੜਕਦਾ ਹੈ, ਪਾਣੀ ਪੀਊਗਾ ਪੰਜ ਰੀ ਪਿਆਵਾਂਗੇ।
ਧੜਕੀ ਜਾਣ ਸਾਡਿਆਂ ਨੀ ਧੜਕਦੇ।
ਕਿੱਥੇ ਕਰ ਪਾਣੀ ਪੂਣੀ ਪਿਆ ਦੇਣਾ ਮੈਂ ਖਾ ਕੇ
ਪਾਣੀ ਕੈਂਪਰ ਲੈ ਆਉਣਾ ਤੇ
ਉਹਨੇ ਪਹਿਲੇ ਹੱਥ ਸੇ ਛੱਡਤਾ ਜੀ।
ਆ ਦੋ ਆ ਬਦਲਦੇ ਹੋਰ ਮੰਗਵਾ ਦੇ ਫਿਰ
ਖਾਮੀ ਜਰਾ ਮੂੰਹ ਵੀ ਲਫਾਫਾ ਦੇਣਾ ਪਰ ਫੜ ਕੇ ਹੋਰ ਪਾਣੀ ਪਾਇਆ ਤੇ ਬਣਾ
ਫਿਰ ਤੁਸੀਂ ਬੋਡੀ, ਮੈਨੂੰ ਪਤਾ ਤੁਸੀਂ ਬੋਡੀ ਦੀ ਝਾਕ ਕਰਦੇ, ਬੋਡੀ ਦੀ ਹੋ ਜਾਣੀ। ਆ ਦੋ ਬੱਕਰੀਆਂ ਮਾਰ
ਆ ਫੜ ਓਏ,
ਆ ਗਿਆ
ਬਾਈ।
ਓਏ ਪਰੇ ਜਾ।
ਹੋ
ਹੋ ਗਿਆ।
ਅੱਜ ਲੱਗਦਾ ਪਤਾ
ਲੈ ਲੈ ਅੰਕਲ ਪਾਸੇ ਹੋ, ਇਧਰਲੇ ਪਾਸੇ ਹੋ ਜਾ ਤੂੰ।
ਕਿੰਨੇ ਦਾ ਕਹਿੰਦਾ ਜਾਇਜ਼ ਦੱਸ। ਆ ਫੜ
ਪੰਜ ਬੱਕਰੀਆਂ ਦਾ ਸੌਦਾ ਹੋਈ ਜਾਂਦਾ ਨਾ।
ਹਾਂਜੀ ਹਾਂਜੀ ਹਾਂਜੀ।
ਬੱਕਰੀਆਂ ਦਾ
ਉਹ ਕੀ ਖਾ ਗਿਆ ਚਾਚਾ ਤੂੰ?
ਕੀ ਸਿਫਤ ਐ ਨਾ ਬੋਲ ਇਹਦਾ ਯਾਰ, ਇਹ ਫੌਜ ਚ ਵੀ ਐਂ ਹੀ ਕਰਦਾ ਸੀ।
ਚਾਚਾ ਇਹਦੇ ਲੈ ਚ ਚੌੜ ਕਰਦੇ।
ਪਿੱਛੇ ਨਹੀਂ ਮਾਰ।
ਨਾਲ।
ਕੱਚੇ ਪੈਸੇ ਲਾਉਂਦੇ ਕਿ ਨਹੀਂ ਭੰਮਿਆ?
ਹਾਂ,
ਅੱਸੀ ਹਜ਼ਾਰ ਦੀਆਂ ਹੋ ਗਈਆਂ ਜਾਦੇ ਜਾਂ ਪੰਜੇ ਜਾਂ ਹੋ ਗਈਆਂ।
ਪੰਜ। ਠੀਕ ਆ।
ਰੱਖ ਲਾ ਰੱਖ ਲਾ ਰੱਖ ਲਾ, ਉਹ ਮੌਕਾ ਨਹੀਂ ਮਿਲਣਾ
ਓ ਯਾਰ ਹੋ ਗਿਆ ਫਿਰ, ਜਾ ਪਾ ਖੁਸ਼ ਹੋ ਕੇ ਜਾ ਹੋ ਗਈਆਂ।
ਪਾਲਾਂਗੇ।
ਇਹ ਤੈਨੂੰ ਪਤਾ ਨਾ ਜੀ, ਇਕੱਠੀਆਂ ਲਿਜਾਂਦੇ
ਕਿੰਨੇ ਦੀਆਂ ਕਹਿੰਦਾ? ਹਾਂ ਨਾ ਬੋਲ ਹੁਣ,
ਉਹ ਨਹੀਂ ਇਹ ਬਾਈ
ਹੁੰਦੇ ਆ।
ਹਾਂ ਨਾ ਬੋਲ, ਹਾਂ ਨਾ ਛੱਡ ਕੇ ਕਹਿ, ਹਾਂ ਨਾ ਕਹਿ ਦੇ, ਕੋਈ ਕਹਦੇ ਹਾਂ ਨਾ।
ਕਿੰਨੇ ਦੀਆਂ? ਨਹੀਂ ਉਹ ਨਹੀਂ ਹੈ ਕਾਂ।
ਤੇ
ਨਹੀਂ ਨਹੀਂ, ਇਹ ਤਾਂ ਨਹੀਂ
ਹਾਂ ਨਾ।
ਤਿੰਨ ਕੱਢ ਦਿਓ ਫਿਰ,
ਓਏ ਤੂੰ ਹੱਥ ਨਾ ਲਾ ਦੀ ਬੱਕਰੀਆਂ ਨੂੰ,
ਤੈਨੂੰ ਕਰਾਂਗੇ ਯਾਰ।
ਤਿੰਨ ਕੱਢ ਦੋਵਾਂ ਦੇ
ਕੋਈ ਨਹੀਂ ਕੱਢਣੀਆਂ।
ਪਰੇ
ਉਹਦੀ ਵੀ ਗੱਲ ਸਹੀ ਹੈ, ਫਿਰ ਤਿੰਨ ਕੱਢ ਦਿਓ।
ਸਹੀ ਹੈ,
ਦੋਵਾਂ ਦੇ ਲਿਆਓ ਫਿਰ।
ਬੋਲ ਬੋਲ ਜਾਇਜ਼ ਕਰ, ਬੋਲ ਬੋਲ ਜਾਇਜ਼ ਕਰ।
ਉੱਥੇ ਹੀ ਹੋਊਗਾ, ਉੱਥੇ ਹੀ ਕੇਸ ਹੋਊਗਾ,
ਹਾਂ ਨਾ ਹਾਂ
ਜਮਾ ਪੱਕੇ ਲਾ ਦੇ ਪੈਸੇ।
ਆਹ ਤਿੰਨ ਮ- ਸਾਨੂੰ ਮੋੜ ਦੇ, ਦੋ ਲੈ ਜਾ ਫਿਰ।
ਕਰਦੇ ਆ ਜਿਸ ਨਾਲ ਕਿੰਨੇ ਦੇ ਕਹਿੰਦਾ?
ਕਹਿ ਦੇ
ਅੱਸੀ ਹਜ਼ਾਰ ਕਹਤਾ ਮੈਂ, ਉਹ ਪਚਾਸੀ ਦੀਆਂ ਹੋ ਗਈਆਂ ਯਾਰ, ਜਾ ਹੋ ਗਈਆਂ, ਜਾ ਹੋ ਗਈਆਂ
ਪੰਜ ਬਾਤ ਕਰੀ। ਪੰਜ ਨਾ ਪਾ। ਨਹੀਂ ਨਹੀਂ ਓ ਯਾਰ ਕਿਉਂ ਬਾਈ,
ਰੌਲਾ ਖਤਮ।
ਪਚਾਸੀ ਹਜ਼ਾਰ।
ਕਿਉਂ ਯਾਰ ਤੂੰ ਸਾਰੇ ਤੁਸੀਂ
ਪਾ ਪਚਾਸੀ
ਕਮਾਲ ਵਾਲੀ ਗੱਲ ਹੈ
ਕਾਰੋਬਾਰੀ ਬੰਦੇ,
ਛੱਡ
ਯਾਰ ਉਹਦੀ।
ਤੁਸੀਂ ਸਾਰੇ ਕਾਰੋਬਾਰੀ ਬੰਦੇ ਹੋ, ਕਿਉਂ ਐਵੇਂ ਭਗਾਈ ਕਰਾਈ ਜਾਂਦੇ ਹੋ ਯਾਰ?
ਸਹੀ ਭਗਾਈ ਕਰਾਈ ਜਾਂਦੇ।
ਜਾ ਯਾਰ,
ਖੜੀ ਓਏ, ਓਏ ਖੜ ਜਾ ਭੰਮਿਆ,
ਯਾਰ ਵੇਖ ਤੇਰੇ ਕੋਲ ਯਾਰ ਪੁਰਾਣੇ ਬੰਦੇ ਆ,
ਹਾਂ
ਵੇਖੀ।
ਤੂੰ ਐਵੇਂ ਕਰੀ ਜਾਂਦੇ।
ਹਾਂ, ਇਹ
ਓਏ ਖੜ ਜਾ ਲਾਂਦਰਾ, ਖੜ ਜਾ ਯਾਰ, ਖੜ ਤੇ ਜਾ, ਤੂੰ ਲਾਵਾਂਗੇ ਯਾਰ, ਤੂੰ ਮੰਗ ਲੈ।
ਸੜੀਆਂ ਵੀਹ ਵੀਹ ਹਜ਼ਾਰ ਦੀਆਂ ਵਿਕੀ ਜਾਂਦੀਆਂ, ਮਾਰੀ ਜਾਣਾ ਭੈਣ ਚੋ ਗਾਈਆਂ ਵਰਗੀਆਂ।
ਆ ਲੈ ਛੱਡ ਦੇ ਹੱਥ, ਛੱਡ ਦੇ। ਨੱਬੇ ਦੀਆਂ ਦੇ ਯਾਰ, ਛੱਡ ਓਏ, ਛੱਡ ਨਹੀਂ ਨਹੀਂ ਨਹੀਂ
ਉਹ ਨਹੀਂ, ਪਾ ਉੱਨੀ ਉੱਨੀ ਹਜ਼ਾਰ ਤਾਂ ਮੈਂ ਸਾਰੀਆਂ ਦਾ ਲੱਗਿਆ ਮੈਨੂੰ।
ਨਹੀਂ ਨਹੀਂ ਯਾਰ, ਤੈਨੂੰ ਪੈਸੇ ਲਾ ਤੇ ਫੁੱਲ,
ਉਹ ਨਹੀਂ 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 ਨਹੀਂ, ਫੜ ਯਾਰ ਚੱਕ
ਆ ਛੱਡ ਦੇ ਤੂੰ, ਆ ਦੋਨੇ ਛੱਡ ਦੇ ਬੱਕਰੀ।
ਪੈਸੇ ਫੁੱਲ ਲਾ ਤੇ
ਚੱਕ ਓਏ, ਚੱਕ ਰੁਪਈਏ ਪੰਜ
ਉਹ ਨਹੀਂ ਬਾਈ ਯਾਰ,
ਬਸ ਬਾਈ, ਹੁਣ ਬਸ
ਪੈਸਿਆਂ ਦੀ ਨੱਬੇ
ਉਹ ਨਹੀਂ ਨਹੀਂ, ਉਹ ਪੰਜਾਹ
ਠੀਕ ਆ,
ਹਜ਼ਾਰ ਚੱਕ,
ਹਜ਼ਾਰ ਦੀਆਂ ਦੋ ਹੀ ਆ ਜੱਗੀ, ਕਿੱਥੇ
ਐ ਨਹੀਂ ਲਾਉਣਾ ਕੋਈ।
ਚੱਕ ਨੱਬੇ ਹਜ਼ਾਰ, ਵੇਖੀ ਜਾਓਗੇ।
ਬਣੀਆਂ
ਪਿੱਛੇ ਜਾ ਸਾਈ ਕੱਢ।
ਨਹੀਂ ਨਹੀਂ, ਹੁਣ ਨਹੀਂ।
ਬੱਕਰੀਆਂ ਤੋਂ ਇਹਨਾਂ ਨੂੰ ਸੋਨਾ ਜਾ ਵੜ
ਰੁਪਈਏ ਲਾਈ ਦੇ ਬਾਹਰ ਖੇਤਰਾ ਫਿਰਦਾ ਵੇ।
ਹੋ ਗਿਆ ਯਾਰ, ਆ ਫੜ।
ਨਹੀਂ ਵੇ।
ਓਏ ਹੋ ਗਿਆ ਯਾਰ, ਪਚਾਨਵੇਂ ਦੀਆਂ ਹੋ ਗਈਆਂ ਯਾਰ, ਛੱਡ, ਹੋ ਗਿਆ, ਲੈ ਜਾਓ ਯਾਰ।
ਲੱਖ ਦੀਆਂ ਵੀ ਨਹੀਂ ਹੋਣੀਆਂ। ਕਿੱਥੇ? ਉਹ ਨਹੀਂ ਹੁੰਦੀਆਂ। ਉਹ ਬਾਈ ਯਾਰ, ਉਹ ਵੀਹ ਵੀਹ ਹਜ਼ਾਰ ਤਾਂ ਸਾਰੀਆਂ ਦਾ ਲੱਗਾ ਯਾਰ, ਜੱਗੀ ਕਿਉਂ ਮਾਰੀ ਜਾਂਦਾ
ਉਹ ਲਿਆ ਉਹਦੇ ਪਚਾਨਵੇਂ ਹਜ਼ਾਰ ਦੀਆਂ। ਨਹੀਂ ਲੱਗਿਆ
ਓਏ ਇਹ ਤਾਂ ਐ
ਵੇ?
ਲੱਗਿਆ।
ਓਏ
ਓਏ ਐਵੇਂ ਕਰਦਾ ਹੁੰਦਾ ਆ,
ਨਹੀਂ
ਲਿਆ ਯਾਰ
ਐਵੇਂ ਕਰਦਾ ਹੁੰਦਾ।
ਬਾਈ, ਨਹੀਂ ਬਾਈ, ਮੇਰੀ ਗੱਲ ਸੁਣ ਲੈ, ਇੱਥੇ ਬੰਦਾ ਫਿਰਦਾ ਵਿੱਚ ਵਿੱਚ ਦਸ ਦਸ ਹਜ਼ਾਰ ਵਾਲੀਆਂ ਵੀ ਸੀਗੀਆਂ ਚਾਚਾ।
ਓਏ ਯਾਰ, ਐਵੇਂ ਨਾ ਕਰਿਆ ਕਰ। ਤੇਰੇ ਕੋਲ ਮਾਲ ਕਿੰਨੇ? ਅਗਲੀ ਵਾਰੀ ਕਿੰਨੀਆਂ ਲਗਾਏ ਤੇਰੇ ਕੋਲ? ਚਾਰ ਪੰਜ ਲੈ ਗਏ ਆ, ਪੰਜ ਲਗਾਇਆ ਕਿ ਤੇਰੇ ਕੋਲ?
ਉਹ ਲੈ ਗਈ। ਉਹ ਨਹੀਂ ਯਾਰ, ਬੱਕਰੀਆਂ
ਦੁੱਧ ਉੱਥੇ ਯਾਰ ਇਧਰਲੇ ਪਾਸੇ ਨਾਲ ਹੋ ਜਾ ਜਾਂ ਤਾਂ
ਓਏ ਬੱਕਰੀਆਂ ਨੂੰ ਮੈਂ ਛੱਡ ਕੇ ਚੱਲ। ਮੇਰੀ ਗੱਲ ਸੁਣ,
ਓਏ ਇੱਧਰ ਨੂੰ ਨੀ ਜਾਂਦਾ ਯਾਰ।
ਉਹ ਸੱਠ ਹਜ਼ਾਰ ਦੀ ਜੋੜੀ ਚੱਲੀ ਆ ਯਾਰ।
ਚੱਲ ਬਸ, ਇੱਕ ਮਿੰਟ ਆ ਭੋਮੇ ਦੀ ਵੀਡੀਓ ਤੇ ਇੱਕ ਮਿੰਟ ਮੇਰੇ ਕੋਲ। ਉਹ ਕੱਢ ਛੱਡ ਦੇ
ਲੱਗ ਜੂ ਪਤਾ, ਲੱਗ ਜੂ ਪਤਾ, ਨੋਟ ਦੀ ਤਾਂ ਜੜ ਨਿਕਲ ਗਈ।
ਵੀਹ ਸਾਲ ਯਾਰ ਇਹ।
ਪੂਰੇ ਲੱਖ ਦੀਆਂ ਹੋ ਗਈਆਂ ਯਾਰ, ਹੋ ਗਈਆਂ।
ਓਏ ਹੋ ਗਿਆ,
ਹੋ ਗਈਆਂ ਯਾਰ, ਜਾ ਹੋ ਗਈਆਂ, ਜਾ ਹੋ ਗਈਆਂ, ਲੈ ਜਾ ਓਏ।
ਓ ਹੋ ਗਿਆ,
ਉਹ ਫੜ ਜਾ ਜਾ।
ਲੈ ਗਏ ਓ, ਲੈ ਗਏ।
ਨਹੀਂ
ਓ ਗਿਣੋ ਪੈਸੇ।
ਟੈਕ ਟੈਕ ਕੇ ਕਰੋ ਯਾਰ, ਟੈਕ ਕੇ ਆਰਾਮ ਨਾਲ। ਬੱਕਰੀਆਂ ਫੜ ਛੱਡਣਗੀਆਂ ਭੈਣ ਚੋਦ।
ਨਹੀਂ ਛੱਡਦੇ, ਨਹੀਂ ਛੱਡਦੇ।
ਨਹੀਂ ਬੱਕਰੀਆਂ ਨਹੀਂ
ਉਹ ਬਾਈ ਵੀਡੀਓ ਬਣੀ ਜਾਂਦੀ।
ਹੋ ਗਿਆ ਯਾਰ, ਹੋ ਗਿਆ ਯਾਰ,
ਉਹ
ਲਓ ਵੀ ਪੂਰੇ ਲੱਖ ਦੀਆਂ ਹੋ ਗਈਆਂ ਬੱਕਰੀਆਂ।
ਹੋ ਗਿਆ।
ਖੜ ਜਾ, ਖੜ ਜਾ, ਦੋ ਮਿੰਟ ਸ਼ਾਂਤੀ ਰੱਖ ਲਓ ਯਾਰ।
ਹੌਲਾ ਰੌਲਾ ਨਾ ਪਾਓ।
ਇਹ ਲੈ ਜਾਓ ਤੁਸੀਂ, ਹੋਰ ਲੈ ਜਾਓ, ਹੋਰ ਜੋੜ ਲਓ ਵਿੱਚੋਂ ਤਾਂ।
ਉਹ ਭਰਾਵਾ, ਮੇਰੀ ਸੁਣ ਗੱਲ, ਐਦੂ ਬਾਅਦ ਨਹੀਂ ਲਾਉਣੇ, ਐਦੂ ਬਾਅਦ ਨਹੀਂ ਲਾਉਣੇ।
ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਨਾ ਲਾਈ ਤੂੰ ਦੋ ਮਿੰਟ,
ਨਾ ਲਾਈ ਭੋ ਯਾਰ, ਆਪਾਂ ਤੈਨੂੰ ਧੱਕੇ ਨਾ ਦਿੰਦੇ।
ਸਾਈਡ
ਸ਼ਾਂਤੀ ਰੱਖ, ਹੌਲੀ ਗੱਲ, ਰੌਲਾ ਪਾ ਕੇ ਬਾਹਲਾ ਕੋਈ ਸਵਾਦ ਨਹੀਂ ਨਾ।
ਹੋਰ ਕੀ ਆ?
ਨਾਲ ਹੋ ਜਾ, ਨਾਲ ਹੋ ਜਾ ਇਧਰਲੇ ਪਾਸੇ।
ਨਹੀਂ ਭਾਈ ਐ ਧੱਕਾ ਕਦੇ ਵੱਜ ਜੇ, ਗਰਮੀ ਹੈਗੀ ਐ,
ਨਹੀਂ ਨਹੀਂ ਨਹੀਂ
ਉਹ ਨਹੀਂ ਵੱਜਦਾ ਕੁਝ।
ਐਵੇਂ ਫੂਹ ਫਾਂ ਹੋ ਜਾਊ, ਕੋਈ ਫਾਇਦਾ ਕਿਸੇ ਗੱਲ ਦਾ? ਕੀ ਹਿਸਾਬ ਕੀ ਹੈ?
ਬਾਈ ਯਾਰ, ਦੋ ਬੱਕਰੀਆਂ ਸੱਠ ਸੱਤਰ ਹਜ਼ਾਰ ਗਗਨ ਗਗਨ ਉਰੇ ਬਾਹਰ ਯਾਰ।
ਤੂੰ ਕਿਹਦਾ ਯਾਰ ਸਵਾ ਲੱਖ ਦੀਆਂ ਗੱਲ ਤੂੰ ਉਹ ਛੱਡ, ਤੂੰ ਕੀ ਕਹਿੰਦਾ?
ਆਹੋ,
ਹੁਣ ਕੀ ਹਾਂ ਨਾ ਫਿਰ।
ਗੱਲ ਤਾਂ ਸੁਣੋ, ਉਹ ਬੰਦਾ ਵੀ ਠੀਕ ਆ, ਉਹ ਵੀ ਉਹਨੇ
ਸੱਤਰ ਹਜ਼ਾਰ ਦੀ ਜੋੜੀ ਹੁਣੀ ਵੇਚ ਦਿੰਨਾ ਘੰਟੇ 'ਚ।
ਕੀ ਗੱਲ ਹੋਈ ਤੁਹਾਡੀ? ਕਹਾਣੀ ਕੀ ਹੋਈ?
ਭਰਾਵਾ, ਉਹਨਾਂ ਨੂੰ ਪੁੱਛ ਲੈ ਕਿੰਨੇ ਲੱਗੇ ਪੈਸੇ।
ਯਾਰ ਇੱਕ ਮਿੰਟ ਭਾਈ, ਐ ਨਹੀਂ ਕਰਨਾ।
ਨਹੀਂ ਹੁੰਦੀ ਅੱਜ ਹੋ
ਉਹ ਪੁੱਤ ਸਾਈਡ ਤੇ ਰਹਿ ਯਾਰ।
ਜਾ ਹੋ ਗਿਆ ਇੱਕ ਲੱਖ ਪੰਜ ਹਜ਼ਾਰ ਦੀਆਂ, ਇੱਕ ਲੱਖ ਪੰਜ ਦੀਆਂ।
ਓ ਬੱਲੇ, ਲਓ ਇਹ ਪੰਜੇ ਬੱਕਰੀਆਂ ਇੱਕ ਲੱਖ ਪੰਜ ਹਜ਼ਾਰ ਦੀਆਂ ਹੋ ਗਈਆਂ।
ਹੋ ਗਈਆਂ ਇੱਕ ਲੱਖ ਪੰਜ ਹਜ਼ਾਰ।
ਰੱਸੇ ਦਵਾ ਦੇ ਰੱਸੇ।
ਬਾਈ ਸਰੋਪਾ ਕਿਹੜਾ ਪਾਊ ਇਹਦੇ?
ਹਾਂ ਹੁਣ ਪਾਓ, ਹੁਣ ਪਾਓ। ਉਹ ਆ ਜਾਓ ਬਾਈ ਸਰੋਪੇ ਵਾਲੇ, ਕਿਹੜੇ ਕਿਹੜੇ ਸੀਗੇ? ਇੱਕ ਤਾਂ ਖੜਾ।
ਨਾ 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 ਨਾ
ਅੱਜ ਤਾਂ ਅੱਜ ਤਾਂ ਹੋ ਗਿਆ ਕੰਮ ਉਹੀ। ਹਾਂ ਇੱਕ ਪੰਜ ਦੀਆਂ। ਹਾਂ ਚੰਗੀਆਂ ਬੱਕਰੀਆਂ
ਪੂਰਾ ਸਿਰੇ ਲਾਇਆ ਕਿ ਨਹੀਂ
ਜਮਾਂ ਸਿਰੇ ਜਮਾਂ।
ਬਾਈ ਜੀ?
ਭੱਜ ਕੇ ਦਿਖਾ ਹਾਂ ਬੰਦੇ ਦੀ
ਇਹਦੀ ਵੀਡੀਓ ਆਉਣੀ ਚਾਹੀਦੀ ਵਿੱਚ ਯਾਰ। ਬੰਦਾ ਯਾਰ
ਨਹੀਂ ਠੀਕ ਆ ਯਾਰ, ਫਿਰ ਭੱਜਣ ਨੂੰ ਭੱਜ ਭੱਜਣ ਦੇ ਤੇ
ਛੱਡਦੇ ਨਹੀਂ ਫਿਰ
ਅੱਜ ਕਮਾਲ ਮੰਨ ਗਏ ਯਾਰ ਸੌਦੇ ਵਾਲੀ ਆਹ। ਅਸੀਂ ਤਾਂ ਬੰਦ ਕਰਨ ਨੂੰ ਮੈਂ ਆਖਿਆ ਇਹ ਨਹੀਂ ਸਿਰੇ ਨਹੀਂ ਚੜਦਾ,
ਨਾ ਹੁਣ ਵਾਲੇ ਵੱਟ ਲਏ
ਮੀਂਹ ਵੀ ਆਊਗਾ,
ਉਹ ਲੱਖੇ, ਹੁਣ
ਅੱਜ ਮੀਂਹ ਵੀ ਆਊਗਾ।
ਕੱਢ ਦੇ ਕੜਾਕੇ ਕਿ ਨਹੀਂ ਅੱਜ?
ਵਾਲੇ ਵੱਟ ਲਏ ਤੇ ਉਹ
ਕੱਢ ਤੇ ਕੱਢ ਤੇ ਕੜਾਕੇ।
ਓ ਜਾਂਦਾ ਰਾਹ ਤੇਰੇ ਮੈਂ ਡਾਂਗ ਠੋਕੂ।
ਆ ਹੁਣ ਵਾਲੇ ਵੱਟ ਲਏ ਤੇ ਉੱਨੀ ਨੂੰ ਆ ਦੋ ਕੱਢਦਾ ਵੀ ਸੀ, ਮਾਵਾਂ ਦੇ ਉਹ ਵੀ ਪਾਤੀਆਂ।
ਤੂੰ ਪਹਿਲਾਂ ਲਈਆਂ ਫਿਰ
ਤੇ ਉਹ ਫੌਜੀ ਨੇ ਕਰਨਾ ਇਹਦਾ ਵਿਚਾਰੇ ਸੱਟ ਕੇ ਆਈ ਕੋਥਾ।
ਫੌਜੀ ਹੋਇਆ
ਹਾਂ
ਇਹ ਹਾਂ ਰਿਟਾਇਰਮੈਂਟ ਹੋਇਆ ਸੀ, ਇਹਨੂੰ ਦੇਵਾਂਗੇ ਬਈ।
ਰਿਟਾਇਰਮੈਂਟ ਅੱਜ।
ਮੈਥੋਂ ਦੋ ਕੱਢਦਾ ਸੀ ਇਹ।
ਆ ਜਾਓ
ਇਹਦਾ ਦਿੰਨੇ ਇਹਨਾਂ ਨੂੰ, ਇੱਕ ਪਾਸੇ ਕਰੋ।
ਫੌਜੀ ਵਿੱਚ ਲਾਊਗਾ ਇਹ, ਪਾਸੇ ਕਰ ਲਾ ਫੇਰ ਕਹੇਗਾ ਤੂੰ।
ਬਾਈ, ਇੱਧਰ ਕਰ ਲੈ ਸਾਰੀਆਂ, ਓ ਪਰਾਂ ਲੈ ਜਾਓ।
ਪਾਸੇ ਕਰ ਲਾ।
ਉਹ ਰੱਸੇ ਦਾ ਲੈ ਆ, ਉਹਨਾਂ ਕੋਲ ਰੱਸੇ ਲੈ ਲਾ।
ਬਹੁਤ ਵਧੀਆ ਸੌਦਾ ਹੋ ਗਿਆ ਦੋਸਤੋ।
ਹੁਣ ਵੇਖ ਬੱਕਰੀਆਂ, ਉਹ ਹੁਣ ਵੇਖ ਬੱਕਰੀਆਂ ਦੂਰੋਂ।
ਲਿਆ ਫੜਾ ਕੱਢ।
ਬੱਕਰੀਆਂ ਬਹੁਤ ਚੰਗੀਆਂ ਬੱਕਰੀਆਂ ਕੌਣ ਦਿੰਦੇ ਆ ਭਾ ਬੱਕਰੀਆਂ?
ਲਿਆ ਫੌਜੀਆ ਬਿਆਨਾ ਦੇ ਦਿੰਦੇ ਹੁਣ।
ਲਿਓ ਵੀ ਦਿਓ ਪੈਸੇ।
ਪੈਸੇ ਗਣੋ।
ਪੈਸੇ ਦਿੰਦੇ ਇਹਦਾ ਦੇ ਦਿੰਦੇ ਆ ਮੁੰਡੇ।
ਆਹ ਕਿਹੜਾ ਕੰਮ ਆ ਯਾਰ, ਉਹਨੇ ਪੈਸੇ ਚੰਗੇ
ਹਾਂਜੀ
ਉਹ ਦਿੰਦੇ ਆ ਪੈਸੇ ਹੁਣੇ ਯਾਰ।
ਭਲੇ ਪੈਸੇ ਆ ਲੈ ਯਾਰ, ਮੈਂ ਖੜੇ ਵੀ ਹਾਂ ਬਈ
ਨਹੀਂ ਯਾਰ, ਹੁਣ ਕਮਾਲ ਵਾਲੀ ਗੱਲ, ਮੇਰੇ ਨਾਲ ਘੱਲ ਬੈ ਡਕੈਤੀ ਪਈ
ਲੈ ਵੀ ਬਿਆਨਾ ਆ ਗਿਆ ਆਪਣੇ ਕੋਲੇ।
ਸੌਦਾ ਲਿਆ। ਆ ਗਿਆ ਬਾਈ।
ਕਿੰਨਾ ਬਿਆਨਾ ਦੇਦਾ ਬਾਈ?
ਤੁਰਦੇ ਪੰਜ।
ਪੰਜ ਹਜ਼ਾਰ ਦੇ ਆ ਬੰਦਾ ਕਾ ਲੈ ਕੇ ਨਾਲ ਨਹੀਂ ਰੱਖਦੇ ਕਦੇ ਵੀ।
ਪੰਜ ਹਜ਼ਾਰ ਦੇਤਾ, ਬਾਕੀ ਪੈਸੇ ਆ ਜਾਂਦੇ ਆ। ਚਲੋ ਠੀਕ ਆ ਬਈ। ਪੰਜ ਤਾਂ ਤੇਰੇ ਕੋਲੇ ਆਇਆ ਬਾਈ ਲੱਖੇ।
ਪੈਂਤੀ ਦਿੰਨੇ ਇਹਨੂੰ ਹੋਰ।
ਅੱਛਾ ਪੈਂਤੀ ਹਜ਼ਾਰ ਦੇ ਦਿਓ, ਠੀਕ ਆ।
ਪੈਂਤੀ ਨਾ ਦਿਓ ਬਾਈ, ਚਾਲੀ ਦਿਓ ਯਾਰ।
ਮੇਰੀ ਸੁਣ ਗੱਲ, ਅਸੀਂ ਕਿਰਾਇਆ ਵੀ ਦੇਣਾ ਉਹਨੂੰ, ਤੁਸੀਂ ਮੇਰੇ ਕੋਲ ਚੈੱਕ ਭਰਾ ਲਓ।
ਉਹ ਨਿੰਮਾ ਗਿਆ ਬਾਈ।
ਮੈਂ ਕਿਹਾ ਮੈਂ ਇੰਨੇ ਸੌਦੇ ਕਰਾ ਦੇ, ਮੈਂ ਮੈਨੂੰ ਸੌ ਤੋੜ ਕਹਿੰਦੇ
ਆ ਵੀ ਬੱਕਰੀਆਂ ਦੇ ਪੈਸੇ ਬਾਈ ਦੇ ਰਹੇ ਆ, ਕੁਛ ਪੈਸੇ ਗੂਗਲ ਪੇ ਕਰਾਉਣਗੇ।
ਜਾ ਭੈਣ ਦੱਸ, ਮੈਂ ਕੋਈ ਕਮਾਈ ਰੱਤੀ ਦੱਸ ਆਰੇ ਕਰਾ ਦੇ ਤੇਰੇ, ਮੈਂ ਹੀ ਕਰਾਇਆ ਹੋਰ ਉਹਦਾ ਫਿਰ ਉਹ ਉਹਦਾ ਉਹ ਦਿਹਾੜੀ ਮੰਗਿਆ, ਆਪਾਂ ਕਿਹੜਾ ਦਿਹਾੜੀ ਮੰਗਿਆ? ਮੈਂ ਤਾਂ ਤੈਨੂੰ ਕਿਹਾ ਮੈਂ ਤਾਂ ਨਗਦੀ ਸੌ ਛੋੜ ਕਰ ਦੇ ਚਲੋ ਉਹਦਾ ਸੱਤ ਨਾਲ ਸੱਤ ਨਾਲ
ਰੁਪਈਏ ਕਰੀ ਜਾਨਾ ਵੀਹ ਇਹ ਤੇ ਦੇਣੀ ਆ, ਚੱਕ ਲਾ।
ਆ ਗੱਲ ਵੀ ਆ ਸਾਰੇ ਆਪਾਂ ਆਈ ਲੋਕ ਤਾਂ ਮਾਰ ਕੇ ਭੱਜਦੇ ਸੀ, ਫੜ ਫੜ ਕੇ ਫੜਾ ਦੀਆਂ, ਫੜ ਲਾ ਦੇ ਪੈਸੇ ਬਹੁਤ ਵੱਟ ਲਏ ਦੱਸ ਆਲਾ ਵੀ ਹੁੰਦੀ ਆ ਫੜ।
ਚੱਲ ਰੁਪਈਆ ਤੇਰਾ ਲੱਗਾ ਚਾਲੀ ਹਜ਼ਾਰ।
ਚਾਲੀ ਆ ਗਿਆ, ਹਾਂ ਸਹੀ ਆ।
ਹੋਰ ਦੇ।
ਨਹੀਂ ਆ ਕਿਰਾਏ ਵਾਲਿਆਂ ਨੂੰ ਵੀ ਦੇਣੇ ਆ।
ਮੇਰੀ ਤਾਂ ਸੁਣ ਲਓ, ਮੇਰੀ ਤਾਂ ਸੁਣ ਲਓ ਗੱਲ ਪਹਿਲਾਂ, ਮੇਰੀ ਤਾਂ ਸੁਣ ਲਓ।
ਕੋਈ ਗੱਲ ਨਹੀਂ, ਪੰਜ ਹਜ਼ਾਰ ਤੋਂ ਘੱਟ ਆ।
ਸੱਠ ਹਜ਼ਾਰ ਦਾ ਤੁਸੀਂ ਉਹਨੂੰ ਗੂਗਲ ਪੇ ਕਰਾ ਦਿਓ ਐਂ ਬਸ।
ਉਹ ਸੱਤ ਕਿੱਧਰ ਰੱਖ ਤੇ ਚੱਕ।
ਹਾਂ ਉਹ ਗੱਲ ਸਹੀ ਆ, ਉਤਲਾ ਪੰਜ ਜਿਹੜਾ ਉਹ ਦੇ ਦਿਓ,
ਹਾਂ, ਪੰਜ ਹੋਰ ਦੇ ਦਿਓ ਯਾਰ, ਸੱਠ ਸਿੱਧਾ।
ਹੋਰ ਦੇ ਦੇ। ਹਾਂ, ਉਹਦੇ ਉਹ
ਹਾਂ,
ਐਂ ਸਹੀ ਹੋ ਜਾਊਗਾ।
ਕਿੰਨੇ ਰਹਿ ਗਏ ਤੇਰੇ ਕੋਲ ਇਹ?
ਦਸ ਪੰਜ ਹੋਰ ਦੇ ਦਿਓ।
ਇੱਕ ਲੱਖ ਪੰਜ ਦਾ ਹੀ ਹੋਇਆ ਨਾ ਆਪਣਾ, ਪੰਜ ਹੋਰ ਦੇ ਦਿਓ ਇਹਨੂੰ, ਸਿੱਧਾ ਹਾਂ ਹੋ ਜਾਊਗਾ।
ਫੜਾ ਪੰਜ ਹੋਰ, ਪੰਜ ਹੋਰ ਦੇ। ਅੱਛਾ, ਉਹਨੂੰ ਫਿਰ ਕਿੰਨੇ ਦੇਵਾਂਗੇ ਆਪਾਂ?
ਸੱਠ
ਪੰਜ, ਹਾਂ
ਆ ਗਿਣ ਪੈਸੇ ਕਿੰਨੇ ਹੁਣ ਗਿਣ ਲੈ ਦੁਬਾਰੇ, ਭੁੱਖ ਗਿਣ ਲੈ ਬਈ ਕਿੰਨੇ ਗਿਣ ਲੈ ਸਾਰੇ, ਸਾਰੇ ਗਿਣਾ।
ਆ ਵੀ ਗਿਣਾਂਗੇ ਬਾਈ, ਖੜ ਜਾ। ਦੋ
ਉਹ ਤਾਂ ਉੱਠ ਗਿਆ ਜੱਗ ਜੀ।
ਪੰਜ, ਸਤਾਈ, ਚਾਲੀ, ਚਾਲੀ ਹਜ਼ਾਰ, ਪੰਤਾਲੀ ਹਜ਼ਾਰ ਰੁਪਏ ਤੁਹਾਡੇ ਨੇ ਆ ਗਏ। ਠੀਕ ਹੈ ਜੀ,
ਸੱਠ ਹਜ਼ਾਰ ਰਹਿ ਗਿਆ
ਆ ਜੋ ਵੀ ਚੱਕ ਛੋੜ
ਛੋੜ ਕਰ ਦੇ ਇਹਦੇ ਚ ਹੁਣ।
ਬਸ, ਸਹੀ ਆ।
ਜ਼ਰੂਰ ਕਰ।
ਛੋੜ ਕਰ ਦਾਂਗੇ, ਕਰਾ ਦੂੰ। ਆ ਮੇਰੀ ਗੱਲ ਸੁਣ।
ਲਓ ਵੀ ਬਾਈ ਯਾਰਾਂ ਨੇ ਪੈਸੇ ਦੇ ਤੇ ਆ ਤੇ ਬਾਕੀ ਗੂਗਲ ਪੇ ਕਰਨਗੇ। ਅਗਲੀ ਵੀਡੀਓ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ।